ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਜੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਤੁਹਾਨੂੰ ਉਸ ਤੋਂ ਬਾਅਦ ਆਪਾਂ ਟਰਾਲੀ ਦੀ ਜਾਣਕਾਰੀ ਦਿੰਨੇ ਆ। ਜੇ ਇਸ ਤਰ੍ਹਾਂ ਦੀ ਐਡ ਆਪਣੇ ਚੈਨਲ ਤੇ ਵੀ ਲਗਾਉਣਾ ਚਾਹੁੰਦੇ ਹੋ ਤੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ WhatsApp number ਦਿੱਤਾ ਹੋਇਆ, ਉਹਦੇ ਤੇ ਫੋਟੋਆਂ ਭੇਜ ਸਕਦੇ ਹੋ, ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾ ਦਿੱਤੀ ਜਾਊਗੀ। ਅੱਗੇ ਹੈਗੀ 11-6 ਦੀ ਟਰਾਲੀ ਹੈ ਜੀ, ਸਿੰਪਲ ਟਰਾਲੀ, ਰੰਗ ਪੇਂਟ ਨਵਾਂ ਹੋਇਆ ਤੇ ਪੂਰੀ ਸਾਫ਼ ਟਰਾਲੀ ਹੈ ਜੀ। ਸਾਈਡਾਂ ਦੀ ਵੀ ਸਾਫ਼ ਟਰਾਲੀ ਆ ਤੇ ਬਾਕੀ ਚੰਗੇ ਵਜਨ ਦੀ ਟਰਾਲੀ ਹੈ ਜੀ ਤੇ ਚੰਗੇ ਮਿਸਤਰੀ ਦੀ ਟਰਾਲੀ ਬਣੀ ਆ। ਤੇ ਬਾਕੀ ਤੁਹਾਨੂੰ ਵਿੱਚੋਂ ਫੋਟੋਆਂ ਵੀ ਵਿਖਾ ਦਿੰਨੇ ਆ, ਵਿੱਚੋਂ ਵੀ ਹਾਲਤ ਬਹੁਤ ਵਧੀਆ ਚੰਗੀ ਪਈ ਹੈ ਜੀ। ਤੇ ਰੰਗ ਪੇਂਟ ਨਵਾਂ ਹੋਇਆ ਜੀ ਬਿਲਕੁਲ, ਤੇ ਬਿਲਕੁਲ ਨਵਾਂ ਰੰਗ ਪੇਂਟ, ਫੁਹਾਰੇ ਵਾਲਾ ਰੰਗ ਪੇਂਟ ਹੋਇਆ ਜੀ, ਕੋਈ ਬੁਰਸ਼ ਨਾਲ ਨਹੀਂ ਮਾਰਿਆ ਗਿਆ। ਤੇ ਗਾਡਰ ਵੀ 8-3 ਦੇ ਚੰਗੇ ਗਾਡਰ ਆ ਜੀ, 8-3 ਦੇ ਚੰਗੇ ਗਾਡਰ ਆ, ਬੇਦਾਗ ਗਾਡਰ ਆ, ਕੋਈ ਗਾਡਰਾਂ ਨੂੰ ਟਾਕੀ ਟਪੱਲਾ ਨਹੀਂ ਲੱਗਿਆ, ਸਾਫ਼ ਗਾਡਰ ਆ ਜੀ। ਤੇ ਸਾਈਡਾਂ ਵੀ ਪੂਰੀਆਂ ਸਾਫ਼ ਆ। ਤੇ ਹਿੱਸਾ ਹੈਗਾ ਜੀ 3.5 ਇੰਚੀ, ਹਿੱਸਾ ਵਿਖਾ ਦਿਓ, ਆਪਾਂ ਕੈਮਰਾਮੈਨ ਨੂੰ ਕਹਿੰਦੇ ਆ। ਹਿੱਸਾ 3.5 ਇੰਚੀ, ਟਾਇਰ ਵੇਖ ਲਓ 1020 ਦੇ ਵਧੀਆ ਚੰਗੇ ਟਾਇਰ ਨੇ ਤੇ ਆਪਣਾ ਵਧੀਆ ਲੋਡ ਚੱਕਣ ਵਾਲੇ ਟਾਇਰ ਨੇ ਜੀ। ਤੇ ਦੂਜੇ ਦੁੱਪੜ ਰੇਮਾ ਜੀ, ਅਪੋਲੋ ਦੇ ਟਾਇਰ ਆ। ਤੇ ਬਾਕੀ ਚਾਦਰ ਲੱਗੀ ਹੋਈ ਹੈ ਜੀ, 12-14 ਗੇਜ ਦੀ ਚਾਦਰ ਲੱਗੀ ਹੋਈ ਆ। ਤੇ ਨਾਲ ਹੈਗਾ ਜੀ 3 ਫੁੱਟ 2.5 ਫੁੱਟ ਵਿੱਡ ਜੀ, ਨੀਲਾ ਵਿੱਡ ਵੰਗੇ ਵਾਲਾ, ਇੱਕ ਵੰਗਾ ਨਾਲ ਮਿਲ ਜੂਗਾ ਜੀ ਤੁਹਾਨੂੰ। ਤੇ ਵਿੱਡ ਵੀ ਪੂਰਾ ਸਾਫ਼ ਆ ਜੀ, ਕੋਈ ਟੁੱਟਿਆ ਭੱਜਿਆ ਨਹੀਂ ਵਿੱਡ, ਵਿੱਡ ਵੀ ਵਿਖਾ ਦਿੰਦੇ ਆ ਤੁਹਾਨੂੰ। ਤੇ ਬਾਕੀ ਇਹ ਮਕੰਦੇ ਵਾਲੇ ਖੜੀ ਆ ਜੀ, ਪਿੰਡ ਮਕੰਦ ਸਿੰਘ ਵਾਲਾ। ਤੇ ਜੇ ਇਹ ਟਰਾਲੀ ਤੁਸੀਂ ਲੈਣੀ ਆ ਤਾਂ ਸੰਪਰਕ ਕਰ ਸਕਦੇ ਹੋ 9463312982, ਇਸ ਨੰਬਰ ਤੇ ਸੰਪਰਕ ਕਰਕੇ ਟਰਾਲੀ ਲੈ ਸਕਦੇ ਹੋ। ਤੇ ਹੋਰ ਟਰਾਲੀਆਂ ਵੀ ਖਰੀਦਣ ਵੇਚਣ ਲਈ ਆਪਾਂ ਨੂੰ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।